ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਿਸਾਨਾਂ ਅਤੇ ਪ੍ਰਸ਼ਾਸਨ ਖਿਲਾਫ ਇੱਕ ਵਾਰ ਮੁੜ ਤੋਂ ਵਿਵਾਦ ਭਖ ਗਿਆ। National Highway Authority of India ਦੇ ਅਧਿਕਾਰੀ ਪੁਲਿਸ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਨੇੜੇ ਪਿੰਡ ਨੰਗਲ ਝੋਰ ਵਿੱਚ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਲੈਣ ਪਹੁੰਚ ਗਏ। ਕਿਸਾਨਾਂ ਦਾ ਦੋਸ਼ ਹੈ ਕਿ ਪੋਕਲੈਨ ਅਤੇ ਹੋਰ ਮਸ਼ੀਨਾਂ ਸਮੇਤ ਕਬਜ਼ਾ ਲੈਣ ਪਹੁੰਚੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੇ ਉਹਨਾਂ ਦੇ ਖੇਤਾਂ ਵਿੱਚ ਲਗਾਈ ਗਈ ਝੋਨੇ ਦੀ ਫਸਲ ਨੂੰ ਤਬਾਹ ਕਰਨ ਤੋਂ ਬਾਅਦ ਕਬਜ਼ਾ ਲੈਣ ਦੀ ਕੋਸ਼ਿਸ਼ ਵੀ ਕੀਤੀ ਤੇ ਜਦੋਂ ਕਿਸਾਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਤਾਂ ਪੁਲਿਸ ਵੱਲੋਂ ਉਹਨਾਂ ਦੇ ਲਾਠੀਚਾਰਜ ਵੀ ਕੀਤਾ ਗਿਆ।
ਸਭ ਅੱਜ ਫੇਰ ਬੈਠਣੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ, ਅੱਜ ਦਾ ਕੀ ਮਸਲਾ ਹੈ?
ਹਾਂਜੀ, ਵੇਖੋ, ਆਂਦੇ ਹੁੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਜੀ।
ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਤ ਨਹੀਂ ਹੈਗੀ। ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ, ਗੁਰਦਾਸਪੁਰ ਦੀ, ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 20-22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਦੇ, ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ।
ਜੀ।
ਆ 3-4 ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ।
ਜੀ।
ਉਹਨਾਂ ਕਿਹਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਅਵਾਰਡ ਵਧਾ ਕੇ ਲੈ ਆਉਂਦੇ ਹਾਂ।
ਜੀ।
ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ।
ਜੀ।
ਅਸੀਂ ਮੰਨ ਕੇ ਆਏ ਵੀ ਉੱਥੇ ਕੰਮ ਕਰੋ। ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਟੜਾ ਦੀ, ਗੁਰਦਾਸਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕ ਕੇ ਉਹ ਪਾਸੇ ਛੱਡੀ, ਉੱਥੇ ਕੰਮ ਕਰੀ ਜਾਓ।
ਜੀ।
ਤੁਸੀਂ ਜਲਦੀ ਅਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ।
ਜੀ।
ਤੇ ਉਹਨਾਂ ਦਾ ਜਿਹੜੀਆਂ ਆ ਕੇ ਤੇ ਕਬਜ਼ਾ ਕਰ ਲਓ।
ਜੀ।
ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ, 15-15 ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ, ਉਹਨੂੰ ਪੈਸੇ ਵੀ ਨਾ ਮਿਲਣ, ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ, ਤਬਾਹੀ ਕਰਦੇ ਜੇ, ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ, ਇਹ ਠੀਕ ਨਹੀਂ ਗੇ। ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ, ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐਂ ਲੱਗਦਾ ਡੀਸੀ ਆ, ਆਈਏਐਸ ਅਫਸਰ ਆ, ਇਹ ਗੱਲ ਕਰੇ ਉੱਤੇ ਭਗਵੰਤ ਮਾਨ ਨਾਲ, ਇਹ ਗੱਲ ਕਰੇ ਸੈਕਟਰੀ ਨਾਲ, ਸੈਕਟਰੀਏਟ ਦੇ ਵਿੱਚ ਨਿਬੇੜਾ ਕਿਉਂ ਨਹੀਂ ਹੋ ਸਕਦਾ? ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਅੰਦਰ ਕੋਈ ਭੈੜ ਆ। ਇਹ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ, ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗੁਰਦਾਸਪੁਰ ਦੇ ਵਿੱਚ ਮਰੇ, ਉਸ ਦਿਨ ਭਗਵੰਤ ਮਾਨ ਦੀ ਵੀ ਜਾਤ ਖੁੱਲੂਗੀ। ਤੇ ਸਾਨੂੰ ਲੱਗਦਾ ਵੀ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ, ਸਾਨੂੰ ਇਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਮੰਨ ਲੈਂਦੇ ਜੇ ਟੇਬਲਾਂ ਦੇ ਉੱਤੇ ਸਾਡੇ ਨਾਲ ਮੰਨਦੇ ਜੇ, ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜ੍ਹਦੇ ਜੇ ਤੁਸੀਂ? ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ। ਅਸੀਂ ਫੈਸਲਾ ਅੱਜ ਕੀਤਾ, ਮਸ਼ੀਨਾਂ ਘੇਰ ਕੇ ਬੈਠੇ ਆ। ਸਾਡਾ ਇਹ ਅਸੀਂ ਮੀਟਿੰਗਾਂ ਲਾਉਣ ਡਏ ਆ, ਇਹੋ ਜਿਹਾ ਕੋਈ ਨਹੀਂ। ਇਹ ਜਦੋਂ ਆਏ ਅਸੀਂ ਮਸ਼ੀਨ ਘੇਰੀ ਆ, ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ, ਓਨਾ ਚਿਰ ਮਸ਼ੀਨਾਂ ਮਸ਼ੂਨਾਂ ਨਹੀਂ ਛੱਡਾਂਗੇ। ਅਸੀਂ ਵੀ ਫੈਸਲਾ ਕਰਕੇ
ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ?
ਸਾਨੂੰ ਦਬਾਅ ਨਹੀਂ ਗਾ ਜੀ। ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ, ਪੰਜਾਬ ਸਰਕਾਰ ਦੇ ਨਾਲ ਗੱਲ ਕਰੇ, ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ, ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ? ਕੀ ਡੈਮੋਕ੍ਰੇਸੀ ਆ, ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੇ। ਪੁਲਿਸ ਨੂੰ ਕੋਈ ਕੰਮ ਨਹੀਂ, ਕਿਸੇ ਨੇ ਹਾਈ ਕੋਰਟ ਜਾਣਾ, ਕਿਸੇ ਨੇ ਕਚਹਿਰੀ 'ਚ ਜਾਣਾ, ਕਿਸੇ ਥਾਣੇਦਾਰ ਦਾ ਕੇਸ ਆ, ਕਿਤੇ ਮਰਡਰ ਹੋ ਗਿਆ ਉੱਧਰ ਜਾਣਾ, ਇਹਨੂੰ 100 ਸਿਆਪੇ ਅਸੀਂ ਰੋਜ਼ ਵਿਚਰਦੇ ਆ, ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੇ। ਜੇ ਭਗਵੰਤ ਮਾਨ ਇਦਾਂ ਸਰਦਾ, ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਾ ਇਦਾਂ ਸਰਦਾ, ਤੇ ਠੀਕ ਆ, ਝੋਕ ਛੱਡੋ, ਅਸੀਂ ਤੇ ਫਿਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ। ਤੁਸੀਂ ਤਿਆਰ ਤੁਰ ਹੋ ਕੇ ਵਰਦੀਆਂ ਪਾ ਕੇ ਆਓ, ਫਿਰ ਜੰਗ ਤੁਰੀ ਜਾਊਗੀ। ਪਰ ਅਸੀਂ ਚਾਹੁੰਦੇ ਹਾਂ, ਅਸੀਂ ਉਹ ਕਿਰਤੀ ਲੋਕ ਆ, ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ, ਜੋ ਟੇਬਲ ਤੇ ਗੱਲ ਕਰਦੇ ਜੇ ਤਾਂ ਅਸੀਂ ਜ਼ਮੀਨਾਂ ਛੱਡ ਦਾਂਗੇ, ਜ਼ਮੀਨਾਂ ਖਾਲੀ ਕਰ ਦਾਂਗੇ, ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ 'ਚ ਆਪਣਾ ਕੰਮ ਕੁਮ ਚਲਾ ਲਓ, ਜਿੰਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਤੇ ਨਹੀਂ ਓਨਾ ਚਿਰ ਜ਼ਮੀਨਾਂ ਨਹੀਂ ਛੱਡਾਂਗੇ।
ਅੱਜ ਜਿਸ ਪਿੰਡ 'ਚ ਬਣੇ, ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ?
ਇੱਥੇ ਕੋਈ ਲਗਭਗ ਹੈਗੀ ਆ 25-30 ਏਕੜ, ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਤੇ ਉਹ ਲਗਾਤਾਰ ਜਿੰਨਾ ਚੁੱਕੇ ਅਸੀਂ ਉੱਥੇ ਕਰਦੇ ਹੀ ਨਹੀਂ ਵੀ ਠੀਕ ਆ, ਉੱਥੇ ਆਪਣਾ ਕੰਮ ਕਰੀ ਜਾਓ।
ਜੀ। ਜੀ।
25-30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ, ਇਸ ਤੋਂ ਅੱਗੇ ਚੀਮਾ ਖੁੱਡੀ ਵੀ ਆ।
ਪੈਸੇ ਨਹੀਂ ਚੁੱਕੇ? ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਨੇ ਚੁੱਕੇ ਨੇ ਉਹਨਾਂ ਨੇ?
ਘੱਟ ਮਿਲਦੇ ਜੀ, ਸਾਡਾ ਰੌਲਾ ਹੀ ਉਹ ਆ। ਇੱਥੇ ਤਾਂ ਗੱਲਾਂ ਬਹੁਤ ਖੁੱਲ੍ਹ ਕੇ ਹੋ ਚੁੱਕੀਆਂ ਜੀ, ਪ੍ਰੈਸ ਮੀਡੀਆ 'ਚ ਵੀ ਚੱਲ ਗਈਆਂ ਵੀ ਉਹ ਵਾਰਡ ਇਹ ਕਹਿੰਦੇ ਰੀਵਾਰਡ ਕਰਾਂਗੇ, ਤੁਸੀਂ ਐਪਲੀਕੇਸ਼ਨ ਦਿਓ।
ਜੀ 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 ਜੀ। ਓਕੇ। ਜੀ।
ਮਹੀਨਾ ਮਹੀਨਾ ਕੋਈ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰੀਵਾਰਡ ਕਰਾਓ, ਆਰਬੀਟ੍ਰੇਸ਼ਨ ਤੁਹਾਡਾ ਵਾ, ਕਮਿਸ਼ਨ ਤੁਹਾਡਾ ਵਾ, ਸਰਕਾਰ ਕਰਾ ਸਕਦੀ ਹੈ ਨਿਬੇੜਾ ਕਰਨਾ ਹੋਵੇ। ਸਾਨੂੰ ਲੱਗਦਾ ਵੀ ਸਰਕਾਰ ਸੁਹਿਰਦ ਨਹੀਂ ਗਈ ਮਸਲੇ ਦੇ ਉੱਤੇ ਤੇ ਸਾਨੂੰ ਲੱਗਦਾ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਇਹ ਤੁਰੀ ਹੈ, ਸਾਨੂੰ ਐ ਲੱਗਦਾ।
ਇਹ ਪਰ ਏਕੜ ਕੀ ਮੰਗ ਹੈ ਕਿਸਾਨਾਂ ਦੀ ਵੀ?
ਵੇਖੋ, ਸਾਡੀ ਮੰਗ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਅਵਾਰਡ ਹੋਇਆ ਪਹਿਲਾਂ, ਉਹਨਾਂ ਵਾਰਡਾਂ ਨੂੰ ਇਹਨਾਂ ਰੀਵਾਰਡ ਕਰਤਾ, ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਜ਼ ਕਰਦਾ, ਥੱਲੇ ਲੈਣ ਦਾ, ਉਹ 30-40 ਲੱਖ ਤੇ ਲੈ ਆ।
ਜੀ। ਜੀ।
ਜੇ ਤੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ, ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ, ਫੇਰ ਦੇਰੀ ਲੱਗਦੀ ਆ ਜੀ, ਤਰੀਕਾਂ ਪੈਂਦੀਆਂ ਜੀ। ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ, ਪਰ ਸਾਡੀ ਲੌਜਿਕ ਦੇ, ਸਾਡਾ ਜਿਹੜਾ ਲੌਜਿਕ ਆ, ਸਾਡੇ ਕੋਲ ਜਿਹੜੀ ਦਲੀਲ ਆ, ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡਰ ਰੇਂਜ ਦੇ ਨਾਲ ਵੀ, ਨਾਲ ਡੀਸੀ ਵੀ ਬੈਠਾ, ਅਸੀਂ ਬੈਠੇ ਆ ਡੀਸੀ ਦੇ ਨਾਲ ਆ, ਇੱਥੇ ਵੀ ਬਹਿੰਦੇ ਰਹੇ ਆ, ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ। ਤੇ ਕੀ ਇਹਨਾਂ ਦੀ ਮਨਸ਼ਾ ਵਾ ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਸਾਰਥਕ ਹੱਲ ਕੱਢਣਾ, ਜ਼ਮੀਨਾਂ ਤੋਂ ਪਾਸੇ ਹੋ ਜਾ ਕੇ ਖਾਲੀ ਕਰਦਾ ਹੈ, ਆਪਦਾ ਕੰਮ ਚਲਾਉਣਾ।
ਧੰਨਵਾਦ।
ਪਿਛਲੇ ਲੰਬੇ ਸਮੇਂ ਤੋਂ ਕਰੋੜਪਤੀ ਬਣਨ ਦੀ ਉਮੀਦ ਰੱਖਣ ਵਾਲੀ ਮਾਨਸਾ ਦੀ ਮਹਿਲਾ ਆਖਿਰਕਾਰ ਕਰੋੜਪਤੀ ਬਣ ਗਈ। ਪੰਜਾਬ ਸਰਕਾਰ ਦੀ ਮਹੀਨਾਵਾਰ ਲਾਟਰੀ ਦੇ ਵਿੱਚੋਂ ਮਾਨਸਾ ਦੀ ਵੀਰਪਾਲ ਕੌਰ 1.5 ਕਰੋੜ ਦੀ ਲਾਟਰੀ ਲੱਗ ਗਈ ਹੈ। ਕਰੋੜਪਤੀ ਬਣੀ ਮਹਿਲਾ ਨੇ ਕਿਹਾ ਕਿ ਹੁਣ ਉਹ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਜੋ ਸੁਪਨੇ ਸੋਚੇ ਸਨ, ਉਹਨਾਂ ਨੂੰ ਪੂਰਾ ਕਰੇਗੀ।
ਇਹ ਇਸ਼ਮੀਤ ਜੀ ਹੈ ਜੀ, ਸਾਡੇ ਕੋਲ ਰੈਗੂਲਰ ਟਿਕਟਾਂ ਖਰੀਦਦੇ ਰਹਿੰਦੇ ਨੇ। ਇਹ ਮਾਰਕੀਟ ਆਏ ਹੋਏ ਸੀਗੇ 5 ਤਰੀਕ ਨੂੰ ਤੇ 5 ਤਰੀਕ ਨੂੰ ਟਿਕਟਾਂ ਖਰੀਦੀ, 200 ਰੁਪਏ ਵਾਲੀ ਲਗਾਈ ਸੀਗੀ ਤੇ 1.5 ਕਰੋੜ ਦਾ ਸ਼ਾਮ ਨੂੰ 8 ਵਜੇ ਡਰਾ ਹੋਇਆ ਸੀਗਾ ਤੇ ਇਹਨਾਂ ਨੂੰ ਫੋਨ ਕੀਤਾ ਸਪੈਸ਼ਲੀ ਫਿਰ ਤੇ ਬੜੀ ਖੁਸ਼ ਹੋਈ ਸੀ। ਕੁਦਰਤੀ ਉਸ ਟਾਈਮ ਗੁਰਦੁਆਰੇ ਗਏ ਹੋਏ ਸੀਗੇ ਤੇ ਬਾਬਾ ਜੀ ਨੇ ਇਹਨਾਂ ਦੀ ਸੁਣ ਲਈ ਤੇ ਸਾਡੀ ਵੀ ਰਾਹ ਨਾਲ ਨਾਲ ਸੁਣ ਲਈ।
ਸੁਮਿਤ ਜੀ, ਹੁਣ ਤੱਕ ਤੁਹਾਡੀ ਲਾਟਰੀ ਸਟਾਲ ਦੇ ਥਰੂ ਜਿਹੜਾ ਕਿੰਨੇ ਕੁ ਲੋਕ ਲੱਖਾਂਪਤੀ ਜਾਂ ਕਰੋੜਾਂਪਤੀ ਬਣ ਚੁੱਕੇ ਨੇ, ਕਦੋਂ ਤੋਂ ਜਿਹੜਾ?
ਲੱਖਾਂਪਤੀ ਤਾਂ ਲਗਭਗ ਜੀ ਦੇਖੋ ਰੋਜ਼ ਹੀ ਨਿਕਲਦੇ ਨੇ, ਡੇਲੀ ਵਾਲੀ ਲਾਟਰੀ 'ਚ ਲਗਭਗ ਰੋਜ਼ ਹੀ ਆਉਂਦੇ ਰਹਿੰਦੇ ਨੇ ਤੇ ਕਰੋੜ ਵਾਲੀ ਅਗਰ ਅਕਾਊਂਟਿੰਗ ਕਰੀਏ ਤਾਂ ਅੱਠਵਾਂ ਇਨਾਮ ਮੇਰੇ ਕੋਲ ਲੱਗਿਆ ਜੀ ਟੋਟਲ। ਹੁਣ ਇਹ 1.5 ਕਰੋੜ ਦਾ ਅੱਠਵਾਂ ਇਨਾਮ ਲੱਗੇਗਾ।
ਵੀਰਪਾਲ ਜੀ, ਜਿੱਦਾਂ ਤੁਸੀਂ ਦੱਸਿਆ ਵੀ ਪੰਜਾਬ ਚ ਆਏ ਸੀ ਤੁਹਾਡੇ ਕੋਲ ਲਾਟਰੀ ਗੁਰਦੁਆਰਾ ਸਾਹਿਬ ਗਏ ਹੋਏ ਸੀ, ਤਾਂ ਤੁਸੀਂ ਇਹਨਾਂ ਨੂੰ ਸਿੱਧੇ ਹੀ ਦੱਸਿਆ ਨਾ ਵੀ ਤੁਸੀਂ 1.5 ਕਰੋੜ ਕਰੋੜਪਤੀ ਬਣ ਗਏ ਹੋ ਜਾਂ ਕੋਈ ਕਿਸੇ ਗੱਲ ਘੁਮਾ ਫਿਰਾ ਕੇ ਦੱਸਿਆ ਇਹਨਾਂ ਨੂੰ?
ਹਾਂਜੀ। ਹਾਂਜੀ। ਨਹੀਂ, ਇਹ ਨਹੀਂ, ਇਹ ਪਹਿਲੇ ਆਪ ਤਾਂ ਇਹਨਾਂ ਨਾਲ ਗੱਲ ਨਹੀਂ ਹੋਈ ਸੀ, ਇਹਨਾਂ ਦੀ ਬੇਟੀ ਜੀ ਨਾਲ ਹੀ ਗੱਲ ਹੋਈ ਸੀਗੀ ਮੇਰੀ ਤੇ ਉਹਨਾਂ ਨੂੰ ਮੈਂ ਦੱਸਤਾ ਸੀ ਵੀ ਮੇਰੀ ਗੱਲ ਜ਼ਰੂਰ ਕਰਾਇਓ ਇੱਕ ਵਾਰੀ ਤੇ ਇਹ ਨੈਕਸਟ ਡੇ ਆਏ ਸੀਗੇ, ਫਿਰ ਉਹਨਾਂ ਨੂੰ ਮੈਂ ਇਨਫੋਰਮ ਕੀਤਾ ਸੀਗਾ। ਵੈਸੇ ਉਹਨਾਂ ਨੂੰ ਮੈਂ ਕਹਿ ਤਾ ਸੀਗਾ ਵੀ ਇਨਾਮ ਆਇਆ ਤੇ ਤੁਸੀਂ ਮੇਰੀ ਗੱਲ ਜ਼ਰੂਰ ਕਰਾਇਓ ਤੇ ਫਿਰ ਮੈਂ ਉਹਨਾਂ ਨੂੰ ਨੈਕਸਟ ਡੇ ਇਹਨਾਂ ਨੂੰ ਇਨਫੋਰਮ ਕੀਤਾ ਸੀਗਾ ਵੀ ਤੁਹਾਨੂੰ ਫਸਟ ਪ੍ਰਾਈਜ਼ ਲੱਗਿਆ 1.5 ਕਰੋੜ ਦਾ।
ਜਦੋਂ ਦੱਸਿਆ ਤੁਸੀਂ ਫਿਰ ਇਹ ਕਿਹੋ ਜਿਹਾ ਭਾਵ ਸੀ?
ਇਹ ਬਹੁਤ ਜ਼ਿਆਦਾ ਖੁਸ਼ ਹੋਏ ਸੀ ਜੀ, ਮੈਨੂੰ ਵਾਰੀ ਵਾਰੀ ਕਹਿਣ ਲੱਗੇ ਵੀ ਤੁਸੀਂ ਸਾਡੇ ਲਈ ਰੱਬ ਹੋ ਵਗੈਰਾ ਵਗੈਰਾ। ਮੈਂ ਕਿਹਾ ਪਰ ਰੱਬ ਤਾਂ ਨਹੀਂ ਹੈਗੇ ਜੀ, ਪਰ ਇਹਨਾਂ ਦੀ ਕਿਸਮਤ ਹੈ ਤੇ ਅਸੀਂ ਤਾਂ ਸਿਰਫ ਜ਼ਰੀਆ ਹੁੰਦੇ ਹਾਂ ਜਿਹੜੇ ਇਨਾਮ ਮਤਲਬ ਨਿਕਲਦੇ ਰਹੇ ਨੇ, ਕਿਸਮਤ ਹੁੰਦੀ ਹੈ ਤਾਂ ਸਾਰਿਆਂ ਦੀ, ਤੇ ਬਸ ਨਿਕਲ ਗਿਆ ਉਹਨਾਂ ਦੇ।
ਠੀਕ ਹੈ।
ਵਧੀਆ ਗੱਲ ਹੋਈ ਜੀ, ਰੱਬ ਨੇ ਸੁਣੀ, ਪਰਮਾਤਮਾ ਨੇ ਜੀ। ਵਧੀਆ ਕੋਈ 4 ਰੁਪਏ ਜੇ ਆਏ ਵੀ ਜੀ ਬੱਚਿਆਂ ਨੂੰ ਪੜ੍ਹਾਉਣ ਜੋਗਰੇ। ਮੇਰੀ ਸਿਸਟਰ ਆ ਜੀ ਇਹ, ਤਾਂ ਕਰਕੇ ਪਰਮਾਤਮਾ ਨੇ ਵਧੀਆ ਗੱਲਬਾਤ ਸੁਣੀ ਸਾਡੀ ਚੰਗੇ ਵਾਸਤੇ।
ਪਰਿਵਾਰ ਦੇ ਵਿੱਚ ਜਦੋਂ ਪਤਾ ਲੱਗਾ ਵੀ 1.5 ਕਰੋੜ ਦੀ ਲਾਟਰੀ ਲੱਗ ਗਈ ਹੈ, ਕਿਹੋ ਜਿਹਾ ਮਾਹੌਲ ਸੀ? ਕਿਵੇਂ ਜਿਹੜੇ ਦੂਸਰੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਅੱਜ ਕਰੋੜਪਤੀ ਬਣ ਗਏ ਆ?
ਬਹੁਤ ਖੁਸ਼ੀ ਹੋਈ ਜੀ। ਕੋਈ ਵੀ ਇਹੋ ਜਿਹੀ ਗੱਲ ਤਾਂ ਕੋਈ ਨਹੀਂ ਵੀ ਜਮੀ ਵੀ ਹੁੰਦੀ।
ਵਧੀਆ ਸਰ, ਖੁਸ਼ੀ ਦਾ ਮਾਹੌਲ ਸੀ।
ਵਧੀਆ ਸਰ ਹੋਏ, ਖੁਸ਼ੀ ਦਾ ਮਾਹੌਲ ਸੀ ਸਾਰੇ ਪਰਿਵਾਰ 'ਚ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਧਾਈਆਂ ਦੇਣ ਦੇ ਲਈ ਫਿਰ ਆਂਢ ਗੁਆਂਢ 'ਚ ਪਤਾ ਲੱਗ ਗਿਆ ਜਾਂ ਹਜੇ ਬਾਅਦ 'ਚ ਹੀ ਆਉਣਾ ਹੁਣ ਵੀਡੀਓ ਚੱਲਣ ਤੋਂ ਬਾਅਦ?
ਬਾਅਦ 'ਚ ਹੀ ਪਤਾ ਲੱਗੂਗਾ ਜੀ।
ਮੈਂ ਵੀਡੀਓ ਤੋਂ ਬਾਅਦ 'ਚ ਹੀ ਪਤਾ ਲੱਗੂ ਜੀ।
ਹਜੇ ਕਿਸੇ ਨੇ ਦੱਸਿਆ ਨਹੀਂ?
ਨਹੀਂ ਸਰ।
ਨਹੀਂ, ਕਿਸੇ ਨੂੰ ਕੋਈ ਨਹੀਂ।
ਜਿੱਥੇ ਪੰਜਾਬ ਸਰਕਾਰ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ, ਉੱਥੇ ਤਪਾ ਮੰਡੀ ਨਗਰ ਕੌਂਸਲ ਦੇ ਅਧੀਨ ਆਉਂਦੇ ਸ਼ਹਿਰ ਦੇ ਵਿੱਚ ਲਗਾਤਾਰ ਧੜੱਲੇ ਨਾਲ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ। ਬਰਨਾਲਾ ਦੇ ਤਪਾ ਮੰਡੀ ਦੀ ਮਾਤਾ ਦਾਤੀ ਲਿੰਕ ਸੜਕ ਉੱਪਰ ਬਣ ਰਹੇ ਸ਼ੋਰੂਮ ਦੁਕਾਨ ਨੂੰ ਲੈ ਕੇ ਨੇੜਲੇ ਬਸਤੀ ਵਿੱਚ ਰਹਿੰਦੇ ਐਸਸੀ ਭਾਈਚਾਰੇ ਦੇ ਲੋਕ ਅਤੇ ਦੁਕਾਨ ਦੇ ਮਾਲਕ ਆਮੋ ਸਾਹਮਣੇ ਦਿਖਾਈ ਦਿੱਤੇ। ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ਨਗਰ ਕੌਂਸਲ ਤਪਾ ਦੇ ਅਧਿਕਾਰੀਆਂ ਵੱਲੋਂ ਸ਼ੋਰੂਮ ਉਸਾਰੀ ਕਰ ਰਹੇ ਮਾਲਕਾਂ ਤੇ ਮਿਸਤਰੀਆਂ ਨੂੰ ਕੰਮ ਬੰਦ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। ਨਗਰ ਕੌਂਸਲ ਅਧਿਕਾਰੀਆਂ ਨੇ ਕਿਹਾ ਕਿ ਇਸ ਦੀ ਸਾਰੀ ਸੂਚਨਾ ਨਗਰ ਕੌਂਸਲ ਤਪਾ ਦੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ।
ਰਘਬੀਰ ਸਿੰਘ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਤਾਂ ਇਹ ਹੈ ਜੀ, ਇੱਥੋਂ ਦੀ ਇੱਕ ਨਾਲਾ ਲੰਘਦਾ ਸੀ ਪਾਣੀ ਵਾਲਾ ਪੁਰਾਣਾ ਜੀ, ਅੱਜ ਤੋਂ ਘੱਟੋ ਘੱਟ 40-50 ਸਾਲ ਪੁਰਾਣਾ। ਉਹ ਇਹਨਾਂ ਨੇ ਮਤਲਬ ਕਿ ਨਾਲਾ ਬੰਦ ਕਰਕੇ ਉੱਤੇ ਦੁਕਾਨ ਸੱਤ ਰਹੇ ਆ। ਵੀ ਅਸੀਂ ਇਹ ਚਾਹੁੰਦੇ ਹਾਂ ਪ੍ਰੋਪਰ ਵੀ ਉਹ ਨਾਲੇ ਦੀ ਜਗ੍ਹਾ ਜ਼ਰੂਰ ਸਾਨੂੰ ਛੱਡੀ ਜਾਵੇ। ਜਦ ਵੀ ਮੀਂਹ ਆਉਂਦਾ ਹੈਗਾ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ, ਇੱਥੋਂ ਦੀ ਪਾਣੀ ਲੰਘਦਾ ਨਹੀਂ, ਦੋ ਰਾਹ ਤੇ ਇਹਨਾਂ ਨੇ ਬੰਦ ਕਰਕੇ ਉੱਤੇ ਦੁਕਾਨ ਬਣਾ ਲਈ ਆਪਣੀ। ਬਸ ਆਹੀ ਸਾਡੀ ਬੇਨਤੀ ਹੈ, ਇਹਨੂੰ ਬੰਦ ਕੀਤਾ ਜਾਵੇ, ਨਾਲਾ ਸਾਨੂੰ ਖੋਲ੍ਹਿਆ ਜਾਵੇ।
ਕਿਹੜਾ ਨਾਲਾ ਕਿੱਧਰੋਂ ਆਉਂਦਾ ਸੀ?
ਇਹ ਇੱਧਰੋਂ ਬਸਤੀ ਚੋਂ ਹੀ ਆਉਂਦਾ ਸੀਗਾ ਨਾਲਾ, ਤਾਂ ਇਹ ਪੱਕਾ ਜੀ, ਇਹ ਕੋਈ ਅੱਜ ਕੱਲ੍ਹ ਦਾ ਨਹੀਂ ਪਿੱਛੋਂ ਬੰਦ ਹੋ ਗਿਆ ਜੀ। ਅੱਜ ਇਹਨਾਂ ਨੇ ਬੰਦ ਕਰ ਲਿਆ, ਕੱਲ੍ਹ ਨੂੰ ਕੋਈ ਅੱਗੇ ਕਰਕੇ ਧਰ ਲੂਗਾ ਜੀ ਕੰਧ। ਇਹ ਥੋੜ੍ਹਾ ਮਤਲਬ ਜੇ ਬੰਦ ਹੋ ਗਿਆ ਤਾਂ ਉਹਨੂੰ ਆਪਾਂ ਕਵਰ ਕਰ ਲਓ। ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ ਨੂੰ ਤਾਂ ਕਬਜ਼ਾ ਕਰ ਨਹੀਂ ਨਾ ਸਕਦੇ ਜੀ। ਨਾਲੇ ਦੀ ਜਗ੍ਹਾ ਪਾਣੀ ਅਸੀਂ ਲੰਘਾਈਏ ਨਾ ਲੰਘਾਈਏ, ਜਗ੍ਹਾ ਤਾਂ ਅਸੀਂ ਛੱਡਣੀ ਛਡਾਉਣੀ ਛਡਾਉਣੀ ਹੈ, ਕਿਉਂਕਿ ਇਹ ਸਰਕਾਰੀ ਜਗ੍ਹਾ ਜੀ, ਇਹਨਾਂ ਦੇ ਇਕੱਲਿਆਂ ਦਾ ਇਹਨਾਂ ਦਾ ਹੱਕ ਨਹੀਂ ਹੈਗਾ ਜੀ। ਪਾਣੀ ਵੱਧ ਆ ਗਿਆ, ਦੋ ਥਾਂ ਰਾਹ ਹੋਣਗੇ, ਦੋ ਲੰਘੇ। ਇਹਨਾਂ ਨੇ ਅਗਲਾ ਪਾਸਾ ਵੀ ਬੰਦ ਕਰ ਰੱਖਿਆ ਜੀ। ਅਗਲੇ ਪਾਸੇ ਛੋਟੀਆਂ ਛੋਟੀਆਂ ਪੁਲੀਆਂ ਬਣਾਤੀਆਂ, ਪਾਣੀ ਦਾ ਇੱਕ ਕੋਠੇ ਦਾ ਨਹੀਂ ਮਾਣ ਹੁੰਦਾ ਤੇ ਇਹ ਸਾਰੀ ਬਸਤੀ ਦਾ ਪਾਣੀ ਐਡੇ ਐਡੇ ਮੋਗਰਿਆਂ ਵਿੱਚ ਦੀ ਕੱਢ ਰਹੇ ਆ ਜੀ, ਆਪਦੇ ਇੱਕ ਲੋਟ ਦੇ ਮੁਤਾਬਕ। ਆਈ
ਕੋਲ ਇਹਨਾਂ ਦੀ ਬਸਤੀ ਵਾਲਿਆਂ ਦੀ ਦਰਖਾਸਤ ਆਈ ਸੀਗੀ ਤੇ ਉਹਨਾਂ ਨੇ ਮੌਕਾ ਵੀ ਦਿਖਾਇਆ ਵੀ ਇੱਥੋਂ ਨਾਲਾ ਲੰਘ ਰਿਹਾ ਵਿੱਚ ਦੀ, ਜਿਸ ਲਈ ਇੰਸਪੈਕਟਰ ਸਾਹਿਬ ਸਾਡੇ ਨਾਲ ਆਏ ਨੇ, ਗੁਰਦੀਪ ਜੀ ਨੇ, ਤੇ ਬਾਕੀ ਇਹਨਾਂ ਨੂੰ ਕੰਮ ਬੰਦ ਕਰਵਾ ਦਿੱਤਾ। ਕੱਲ੍ਹ ਨੂੰ ਬੁਲਾਇਆ ਇਹਨਾਂ ਨੂੰ, ਕੱਲ੍ਹ ਨੂੰ ਐਸਓ ਸਾਹਿਬ ਆ ਜਾਣਗੇ ਤੇ ਉਹ ਜਿਵੇਂ ਉਹਨਾਂ ਦਾ ਫੈਸਲਾ ਹੋਊਗਾ ਉਵੇਂ ਇਹਨਾਂ ਨੂੰ ਕਰਨਾ।
ਮੇਰਾ ਨਾਂ ਹੈ ਜੀ ਜਗਵਿੰਦਰ ਸਿੰਘ।
ਮਾਮਲਾ ਕੀ ਹੈ?
ਰਵੀ ਜੀ। ਤੇ ਜਿਹੜਾ ਸਾਡਾ ਇਹ ਵਿਕਾਸ ਹੈ, ਸਾਡਾ ਇੱਥੋਂ ਦੀ ਨਾਲਾ ਗਾ, ਜਦੋਂ ਵੀ ਸਾਡਾ ਬਰਸਾਤੀ ਪਾਣੀ ਸਾਡੇ ਘਰਾਂ ਦੇ ਵਿੱਚ ਖੜਦਾ, ਸਾਨੂੰ ਬਿਮਾਰੀਆਂ ਲੱਗਦੀਆਂ। ਜਿਹੜਾ ਵੀ ਅਸੀਂ ਬਰਸਾਤੀ ਪਾਣੀ ਹੈ, ਅਸੀਂ ਇਹੀ ਨਾਲੇ ਦੇ ਵਿੱਚ ਕੱਢਦੇ ਹਾਂ, ਕਿਉਂਕਿ ਜਿਹੜਾ ਹੁਣ ਇਹ ਨਾਲਾ ਇੱਥੇ ਬਣਾ ਰਹੇ ਆ ਦੁਕਾਨ ਤੇ ਜਿਹੜਾ ਅਸੀਂ ਪਾਣੀ ਆ, ਸਾਡੇ ਜਿਹੜੇ ਬੱਚੇ ਆ ਉਹ ਵੀ ਬਿਮਾਰ ਹੋਣਗੇ। ਸਾਨੂੰ ਕੱਲ੍ਹ ਮੀਂਹ ਪਿਆ, ਸਾਨੂੰ ਬਹੁਤ ਦਿੱਕਤ ਆਈ ਹੈ, ਕਿਸੇ ਪਾਸੇ ਦੀ ਸਾਡਾ ਪਾਣੀ ਦਾ ਨਿਕਾਸ ਨਹੀਂ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਇਹ ਨਾਲਾ ਹੈ, ਇਹ ਸਾਡਾ ਨਾਲਾ ਖੋਲ੍ਹਿਆ ਜਾਵੇ ਜੀ ਇੱਥੋਂ।
ਗੁਰਦਾਸਪੁਰ ਵਿੱਚ ਕੋਈ ਸ਼ਰਾਰਤੀ ਅਨਸਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ, ਇਸੇ ਕਰਕੇ ਗੁਰਦਾਸਪੁਰ ਦੇ ਵਿੱਚ 35 ਦੇ ਕਰੀਬ ਨਾਕੇਬੰਦੀ ਕਰ ਜ਼ਿਲ੍ਹਾ ਸੀਲਿੰਗ ਕੀਤੀ ਗਈ ਤੇ ਇਸ ਮੌਕੇ ਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਖੁਦ ਨਾਕਿਆਂ ਦਾ ਜਾਇਜ਼ਾ ਲਿਆ ਗਿਆ ਤੇ ਪੁਲਿਸ ਅਧਿਕਾਰੀਆਂ ਨੂੰ ਬਰੀਫ ਕੀਤਾ ਗਿਆ ਕਿ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਇਸ ਜਗ੍ਹਾ ਦੇ ਪੁਲ ਬਣੇ ਹਨ ਤੇ ਉਹਨਾਂ ਉੱਪਰ ਵੀ ਨਾਕੇਬੰਦੀ ਕੀਤੀ ਗਈ। ਉਹਨਾਂ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਡਰੋਨ ਐਕਟੀਵਿਟੀ ਬਹੁਤ ਘਟੀ ਹੈ।
ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ। ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਰੋਕਥਾਮ ਕਰਨ ਵਾਸਤੇ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਫੋਰਸ ਦੀ ਵਿਜ਼ਿਬਿਲਿਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ। ਇਸ ਕਰਕੇ ਜ਼ਿਲ੍ਹੇ ਦੇ ਸਾਰੇ ਗਜ਼ਟਿਡ ਅਫਸਰਸ, all SPs, all DSPs, all SHOs, all ਚੌਕੀ ਇੰਚਾਰਜ, ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ, 35 ਜਗ੍ਹਾ ਨਾਕੇਬੰਦੀ ਅਸੀਂ ਕੀਤੀ ਹੈਗੀ। ਜ਼ਿਲ੍ਹੇ ਦੇ ਸਾਰੇ ਜਿਹੜੇ ਐਂਟਰੀ ਪੁਆਇੰਟ ਹੈ, ਅਸੀਂ ਉਹ ਚੈੱਕ ਕਰ ਰਹੇ ਹੈਗੇ। ਸਿਟੀ ਦੇ ਜਿੰਨੇ ਵੀ ਸਿਟੀਜ਼ ਹੈਗੀ, ਦੀਨਾਨਗਰ, ਇਸ ਤੋਂ ਇਲਾਵਾ ਧਾਰੀਵਾਲ, ਕਲਾਨੌਰ, ਗੁਰਦਾਸਪੁਰ ਸ਼ਹਿਰ ਤੋਂ ਜਿਹੜੇ ਮੇਜਰ ਚੈੱਕ ਪੁਆਇੰਟਸ ਹੈਗੇ ਔਰ ਜਿਹੜੇ ਜਿਹੜੇ ਮੇਜਰ ਜਿਹੜੇ ਪੁਲ ਹੈਗੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈਗੀ। ਅਸੀਂ ਜੀ ਚੈੱਕ ਕਰ ਰਹੇ ਹੈਗੇ ਸੋ that ਕਿ ਅਸੀਂ ਜਿਹੜਾ ਪਬਲਿਕ ਦਾ ਕੌਨਫੀਡੈਂਸ ਹੈ ਉਹ ਬੂਸਟ ਕਰ ਸਕੀਏ ਅਤੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ, ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ, ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ 'ਚ ਇਨਫੋਰਮੇਸ਼ਨ ਵੀ ਆਉਂਦੀ ਹੈ, ਤਾਂ ਉਹਦੇ 'ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਜਿਹੜਾ ਚਲਾਇਆ ਜਾ ਰਿਹਾ ਹੈ।
ਜਿਸ ਤਰ੍ਹਾਂ ਸਰ ਆਪਣਾ ਬਾਰਡਰ ਏਰੀਆ ਹੈਗਾ ਵਾ, ਡਰੋਨ ਐਕਟੀਵਿਟੀ ਵਾਲੀ ਗੱਲਬਾਤ ਹੈਗੀ, ਉਹਦੇ ਵਾਸਤੇ ਕੁਝ ਖਾਸ ਕੀਤਾ ਫਿਰ ਬਾਰਡਰ ਏਰੀਆ?
ਦੇਖੋ ਜੀ, ਇੱਕ ਚੀਜ਼ ਹੈ, ਆਪਰੇਸ਼ਨ ਸਿੰਦੂਰ ਦੇ ਬਾਅਦ ਡਰੋਨ ਐਕਟੀਵਿਟੀਜ਼ ਸਪੈਸ਼ਲੀ ਤੁਸੀਂ ਕ੍ਰੋਸ ਬਾਰਡਰ ਕਹਿ ਰਹੀ ਹੈ, ਉਹ ਹਾਲੇ ਤੱਕ ਜਿਹੜਾ ਹੈਗਾ ਉਹਦੇ 'ਚ ਸਿਗਨੀਫੀਕੈਂਟ ਡਰੋਪ ਜਿਹੜਾ ਦੇਖਿਆ ਗਿਆ ਹੈਗਾ। ਉਹਦੇ ਬਾਅਦ ਕੋਈ ਮੇਜਰ ਡਰੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈਗੀ। ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ, ਅਸੀਂ ਬੀਐਸਐਫ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ, ਨਾਈਟ ਦੇ ਵਿੱਚ ਜੁਆਇੰਟ ਨਾਕਾਬੰਦੀ ਹੈ, ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ। ਔਰ ਸਾਡੇ ਜਿਹੜੇ ਗਜ਼ਟਿਡ ਅਫਸਰਸ ਹੈਗੇ, ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਸ਼ਤ ਤੇ ਰਹਿੰਦੇ ਹੈਗੇ। ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ। ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ, ਦੀਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ, ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ। ਤਾਂ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪੈਂਡੈਂਸੀ ਨੂੰ ਕਲੀਅਰ ਕਰਨ ਵਾਸਤੇ, ਸਾਡੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਜ਼ਿਲ੍ਹਾ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ।
ਸਰ, ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਮੋਬਾਈਲ ਸਨੈਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ, ਉਹ ਸਮਾਗਮ ਕਰਕੇ ਹੁਣ ਤੱਕ 1000 ਫੋਨ ਵਾਪਸ ਕਰ ਚੁੱਕੇ ਨੇ, ਲੇਕਿਨ ਗੁਰਦਾਸਪੁਰ ਦੇ ਵਿੱਚ ਇੱਦਾਂ ਦਾ
ਦੇਖੋ, ਗੁਰਦਾਸਪੁਰ ਦੇ ਵਿੱਚ ਵੀ ਆਲਰੇਡੀ, ਦੇਖੋ, ਇਹਦੇ ਵਿੱਚ ਵੀ ਆਲਰੇਡੀ ਅਸੀਂ ਜਿਹੜਾ ਹੈਗਾ ਸਪੁਰਦਾਰੀ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇਈ ਜਾ ਰਹੇ ਹੈਗੇ। ਸਾਡਾ ਜਿਹੜਾ ਪੋਰਟਲ ਹੈਗਾ, ਜਿਹੜਾ ਉਹ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧਰ ਤੇ ਅਸੀਂ ਜਿਹੜਾ ਹੈਗਾ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ, ਇਸ ਤੋਂ ਇਲਾਵਾ ਅੱਜ ਇਸ ਫੋਨ ਤੋਂ ਰਿਲੇਟਡ ਨਹੀਂ ਹੈ, ਅਦਰ ਜੀ ਜਿੰਨੀ ਵੀ ਕੇਸ ਪ੍ਰੋਪਰਟੀਜ਼ ਹੈਗੀ ਵੱਖ-ਵੱਖ ਕੇਸਿਸ ਦੀ, ਉਹ ਵੀ ਅਸੀਂ ਜੋ ਐਜ਼ ਪਰ ਜੋ ਲਾਅ ਹੈ ਉਹ ਅਸੀਂ ਡਿਸਟ੍ਰੀਬਿਊਟ ਕਰ ਰਹੇ ਹੈਗੇ।
ਬਠਿੰਡਾ ਦੀ ਸਰਹੰਦ ਨਹਿਰ ਵਿੱਚ ਨਹਾਉਂਦੇ ਸਮੇਂ 10 ਸਾਲਾਂ ਦੇ ਮਾਸੂਮ ਬੱਚੇ ਦਾ ਪੈਰ ਫਿਸਲ ਗਿਆ ਤੇ ਉਹ ਡੁੱਬ ਗਿਆ। ਇਸ ਬੱਚੇ ਦੀ ਭਾਲ ਕਰਨ ਦੇ ਲਈ ਸਥਾਨਕ ਐਨਜੀਓ ਤੇ ਐਨਡੀਆਰਐਫ ਦੀਆਂ ਟੀਮਾਂ ਬੱਚੇ ਦੀ ਭਾਲ ਕਰ ਰਹੀਆਂ ਹਨ। ਬਠਿੰਡਾ ਦੇ ਸਹਾਰਾ ਵੈਲਫੇਅਰ ਨੇ ਕਿਹਾ ਹੈ ਕਿ ਬੱਚਾ ਡੁੱਬ ਗਿਆ ਤੇ ਉਸ ਦੀ ਭਾਲ ਲਗਾਤਾਰ ਜਾਰੀ ਹੈ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 98140 74074 ਤੇ ਕਾਲ ਆਈ ਸੀ ਕਿ ਬਠਿੰਡਾ ਸਰਹੰਦ ਨਹਿਰ ਰਾਜੀਵ ਗਾਂਧੀ ਪੁਲ ਕੋਲ ਇੱਕ ਬੱਚਾ ਡੁੱਬਿਆ ਹੋਇਆਗਾ। ਜਦ ਸਹਾਰਾ ਟੀਮ ਦੀਆਂ ਦੋ ਐਂਬੂਲੈਂਸ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਸੁਬਾਹ ਨੂੰ ਲੱਭਣ ਵਾਸਤੇ ਤੇ ਬੱਚੇ ਦੀ ਭਾਲ ਜਾਰੀ ਹੈ। ਬੱਚੇ ਦਾ ਨਾਮ ਕਿਸ਼ਨ ਆ, ਉਮਰ 10 ਕੁ ਸਾਲ ਦਾ, ਜਨਤਾ ਨਗਰ ਗਲੀ ਨੰਬਰ 10 ਦਾ ਰਹਿਣ ਵਾਲਾ ਗਾ। ਉਹਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਹੀ ਪਤਾ ਲੱਗਿਆਗਾ ਕਿ ਕੱਲ ਦਾ ਸਾਡਾ ਬੱਚਾ ਆਇਆ ਨਹੀਂਗਾ ਤੇ ਗੁੰਮਸ਼ੁਦਾ ਹੋ ਗਿਆ, ਤੇ ਉਹਦੇ ਦੋਸਤਾਂ ਨੇ ਦੱਸਿਆ ਕਿ ਉਹ ਨਹਿਰ ਦੇ ਵਿੱਚ ਨਹਾ ਰਿਹਾ ਸੀਗਾ ਤੇ ਤੇਜ਼ ਵਹਾਅ ਦੇ ਪਾਣੀ ਦੇ ਵਿੱਚ ਰੁੜ ਗਿਆ। ਤੇ ਸਹਾਰਾ ਟੀਮਾਂ ਵੱਖ-ਵੱਖ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਬੱਚੇ ਨੂੰ ਲੱਭਣ ਵਾਸਤੇ। ਬੱਚੇ ਦੀ 10 ਕੁ ਸਾਲ ਦੀ ਉਮਰ ਆ, ਕਿਸ਼ਨ ਨਾਮ ਆ। ਬਾਕੀ ਸਹਾਰਾ ਟੀਮਾਂ ਲੱਗੀਆਂ ਹੋਈਆਂ ਨੇ ਲੱਭਣ ਵਾਸਤੇ। ਥਾਣਾ ਕਨਾਲ ਪੁਲਿਸ ਵੀ ਮੌਕੇ ਤੇ ਆ ਗਈ ਹੈ। ਬਾਕੀ ਲੱਭਣ ਵਾਸਤੇ ਹਰ ਸੰਭਵ ਪ੍ਰਯਾਸ ਕਰ ਰਹੀਆਂ ਨੇ।
ਪੁਲਿਸ ਹਮੇਸ਼ਾ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜਾਉਂਦੀ ਹੈ। ਇਸ ਦੇ ਬਾਵਜੂਦ ਵੀ ਲੋਕੀ ਪਰਵਾਹ ਨਹੀਂ ਕਰਦੇ ਤੇ ਹਮੇਸ਼ਾ ਗਲਤ ਸਾਈਡ ਤੋਂ ਆ ਕੇ ਲੋਕਾਂ ਲਈ ਖਤਰਾ ਬਣਦੇ ਹਨ ਤੇ ਆਪਣੀ ਹੀ ਜਾਨ ਗਵਾ ਬੈਠਦੇ ਹਨ। ਅੱਜ ਗੁਰਦਾਸਪੁਰ ਦੀ ਪੁਲਿਸ ਨੇ ਹਸਪਤਾਲ ਦੇ ਬਾਹਰ ਨਾਕਾ ਲਗਾ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਵੀ ਪੜਾਇਆ।
ਤੇ ਉਧਰੋਂ ਦੀ ਕ੍ਰਾਸ ਕਰਕੇ ਉਹਦੇ ਥੱਲੋਂ ਦੀ, ਪੁਲ ਦੇ ਥੱਲੋਂ ਦੀ, ਤੇ ਆਪਣੇ ਹੱਥ ਹੋ ਜਾਓ ਤੇ ਫਿਰ ਤੁਹਾਨੂੰ ਕੀ ਨੁਕਸਾਨ ਹੈਗਾ ਕੋਈ ਹੈ? ਹੁਣ ਸੌਰੀ ਦਾ ਕੋਈ ਫਾਇਦਾ ਹੈਗਾ? ਜੇ ਹੁਣ ਤੁਹਾਡਾ ਚਲਾਨ ਕਰੀਏ, ਫਿਰ ਤੁਹਾਂ ਕਹਿਣਾ ਵੀ ਸਾਡੇ ਕੋਲ ਤੇ ਦਵਾਈ ਜੋਗੇ ਪੈਸੇ ਨਹੀਂ, ਅਸੀਂ ਚਲਾਨ ਦੇ ਕਿੱਥੋਂ ਦੇਈਏ? ਇਹੋ ਗੱਲ ਕਹਿਣੀ ਹੈ ਨਾ। ਕਰੋ ਸੌਰੀ ਫਿਰ, ਚਲੋ ਵਾਪਸ। ਤੂੰ ਵੀ ਚੱਲ ਓਏ, ਚੱਲ ਵਾਪਸ। ਇੱਕ ਵਾਰੀ ਤੇ ਜਾਣ ਦਿੰਦੇ ਆ ਬੀਬੀ, ਅਸੀਂ ਰੋਜ਼ ਹੀ ਕਰਦੇ ਆ। ਅਸੀਂ ਰੋਜ਼ ਹੀ ਮਤਲਬ ਕਿ ਜਿਹੜਾ ਇੱਕ ਵਾਰੀ ਇੱਕ ਵਾਰੀ ਕਹਿ ਕੇ ਤੇ ਰੋਜ਼ ਹੀ ਅਸੀਂ ਬਗੈਰ ਕੋਈ ਚਲਾਨ ਕੱਟਿਓ ਇਹਨਾਂ ਨੂੰ ਵਾਪਸ ਭੇਜੀਦਾ, ਪਰ ਲੇਕਿਨ ਇਹ ਫੇਰ ਨਹੀਂ ਹਟਦੇ। ਚਲੋ ਫਿਰ।
ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪੰਜਾਬ ਪ੍ਰਧਾਨ ਲਗਾਉਣ ਦੇ ਉੱਤੇ ਬੀਜੇਪੀ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ। ਸੰਗਰੂਰ ਦੇ ਮੁੱਖ ਦਫ਼ਤਰ ਦੇ ਵਿੱਚ ਢੋਲ ਵਜਾ ਕੇ ਅਤੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਤੇ ਬੀਜੇਪੀ ਵਰਕਰ ਦਾ ਕਹਿਣਾ ਸੀ ਕਿ ਅੱਜ ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਸ਼ਵਨੀ ਸ਼ਰਮਾ ਜੀ ਹਰ ਇੱਕ ਵਰਕਰ ਦੇ ਦਿਲ ਦੀ ਗੱਲ ਸਮਝਦੇ ਹਨ। ਉਹਨਾਂ ਨੂੰ ਹਰ ਵਰਕਰ ਦੀ ਦੁੱਖ ਤਕਲੀਫ ਦਾ ਪਤਾ ਰਹਿੰਦਾ ਹੈ।
ਅੱਜ ਦਾ ਉੱਥੇ ਇਹ ਨਾ ਇੱਕ ਅਸ਼ਵਨੀ ਸ਼ਰਮਾ ਜੀ ਦੀ ਇੱਕ ਨਿਯੁਕਤੀ ਨਹੀਂ ਹੈਗੀ, ਉਤਸਵ ਆ। ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹਰ ਸਬ ਡਿਵੀਜ਼ਨ ਲੈਵਲ ਤੇ, ਮੰਡਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਤੇ ਪੰਜਾਬ ਦੇ ਸਾਡੇ ਹੈੱਡ ਆਫਿਸ ਵਿੱਚ ਤੇ ਬਹੁਤ ਵੱਡਾ ਫੰਕਸ਼ਨ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਅਸ਼ਵਨੀ ਸ਼ਰਮਾ ਜੀ ਦੇ ਪੰਜਾਬ ਪ੍ਰਧਾਨ ਬਣਨ ਦੇ ਉੱਪਰ ਲੋਕਾਂ 'ਚ, ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਆ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਜਿੱਥੇ ਵਰਕਰਾਂ ਵਿੱਚ ਤਾਂ ਚਲੋ ਅਸੀਂ ਲੋਕ ਵਰਕਰਾਂ ਪਾਰਟੀ ਦੇ ਨੁਮਾਇੰਦੇ ਆ, ਆਮ ਲੋਕਾਂ ਦੇ ਵਿੱਚ ਵੀ ਬਹੁਤ ਵੱਡੀ ਗੱਲ ਜਾ ਰਹੀ ਆ ਵੀ ਭਾਰਤੀ ਜਨਤਾ ਪਾਰਟੀ ਨੇ, ਚਲੋ ਪਿਛਲੇ ਸਮੇਂ ਦੌਰਾਨ ਥੋੜਾ ਜਿਹਾ ਕੁਝ ਹੋ ਗਿਆ ਸੀ, ਵੀ ਇੱਕ ਪੁਰਾਣੇ ਕਾਰਿਆਕਰਤਾ ਨੂੰ, ਇੱਕ ਪੁਰਾਣੀ ਟੀਮ ਨੂੰ ਅੱਗੇ ਲਿਆ ਕੇ, ਜਿਨ੍ਹਾਂ 'ਤੇ ਸ਼ਮਤਾ ਹੈਗੀ ਆ ਵੀ ਪੁਰਾਣੀ ਟੀਮ ਤੇ ਨਵੀਂ ਟੀਮ ਨੂੰ ਨਾਲ ਜੋੜ ਕੇ ਕੰਮ ਕਰਨ ਦੀ ਸ਼ਮਤਾ ਹੈਗੀ ਆ, ਉਹ ਸ਼੍ਰੀ ਅਸ਼ਵਨੀ ਸ਼ਰਮਾ ਜੀ ਵਿੱਚ ਵੀ ਬਹੁਤ ਵੱਡੀ ਖੂਬੀ ਹੈ ਇਹਨਾਂ ਵਿੱਚ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।